ਸੰਗਤ ਦਾ ਕੋਟਾਨ ਕੋਟ ਸ਼ੁਕਰ ਧੰਨਵਾਦ ਆ ਜੋ ਅੰਮ੍ਰਿਤ ਵੇਲੇ ਤੋਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹਾਜ਼ਰੀਆਂ ਭਰ ਰਹੀਆਂ ਨੇ। ਸਰਦਾਰ ਅਜੀਤ ਸਿੰਘ ਜੀ ਚੇਅਰਮੈਨ, ਜਿਨ੍ਹਾਂ ਨੇ ਹਰ ਸਾਲ ਇਹ ਉੱਦਮ ਤੇ ਉਪਰਾਲਾ ਕਰਦੇ ਨੇ, ਭਾਈ ਰਣਜੋਤ ਸਿੰਘ ਜੀ ਪ੍ਰਧਾਨ ਹਾਕੀ ਟ੍ਰੇਨਿੰਗ ਸੈਂਟਰ ਰਾਮਪੁਰ, ਤੇ ਹੋਰ ਉਹਨਾਂ ਦੇ ਨਾਲ ਸਮੂਹ ਨਗਰ ਨਿਵਾਸੀ, ਉਹਨਾਂ ਦੇ ਸਹਿਯੋਗੀ ਸੱਜਣ, ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ। ਬਾਕੀ ਨਗਰ ਰਾਮਪੁਰ ਦਾ ਧੰਨਵਾਦ ਹੈ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਨੇ ਸੁਮੱਤ ਬਖਸ਼ੀ ਹੈ। ਧੰਨਵਾਦ ਹੈ ਭਾਈ ਜਗਜੀਵਨ ਸਿੰਘ ਜੀ, Sant Sewak Media ਵਾਲਿਆਂ ਦਾ ਤੇ ਆਏ ਜੱਥਿਆਂ ਦਾ ਬਹੁਤ ਬਹੁਤ ਧੰਨਵਾਦ ਸਤਿਕਾਰ ਕਰਦੇ ਹਾਂ। ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਭਾਈ ਜਦ ਵੀ ਤੁਹਾਨੂੰ ਇਸ ਘਰ ਵੱਲੋਂ ਕੋਈ ਸੁਨੇਹਾ ਮਿਲੇ ਤਾਂ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਅਸੀਂ ਆਪਣੇ ਆਪ ਨੂੰ ਵਡਭਾਗੀ ਸਮਝਾਂਗੇ। ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।